ਇਹ ਆਹੋ ਸਹੀ ਗੱਲ ਆ।
ਡਰ ਗਿਆ ਵੀ ਹੁਣ।
ਡਰਿਆ ਨਹੀਂ ਇਹਨਾਂ ਦੇ ਉਹ ਹੁੰਦੇ ਆ ਵੀ ਜਦੋਂ ਮੰਨ ਲਓ ਕੋਈ ਦੂਸਰਾ ਸੱਪ ਸੁੱਪ ਜਦੋਂ ਲੜਾਈ ਹੁੰਦੀ ਆ ਕਿ ਉਦੋਂ ਇਹ ਕਰਦੇ ਆ।
ਕੌਣ ਹੈ ਕਿੱਥੇ ਹੋ? ਆਵੇ
ਚੰਗਾ ਨਹੀਂ ਬੰਪਰ ਕੋਲ ਹੈਗਾ ਵੀ ਉੱਥੇ ਮਰ ਜਾਣਾ ਹੀ ਨੂੰ
ਇਹਦੇ ਅੱਗੇ ਕਹਿੰਦਾ ਮੇਰੇ ਉਹ ਅੱਗੇ ਸਾਹ ਮਾੜੀ ਇਹਨੂੰ ਬੂਆ ਜੀ ਮਾਰਨੇ ਤੇ।
ਇਹਨੇ ਵੇਖ ਕੇ ਮਰ ਜਾਣਾ ਸੀ
ਉਦੋਂ ਦਾ ਸਾਲਾ ਜਦੋਂ ਲੋਕ ਖੋਲਣ ਡਿਆ ਹੋਵੇ ਨਾ ਲੱਗ ਯਾਰ
ਇਹਨੂੰ ਤਾਂ ਡੰਗ ਮਾਰਨ ਦੀ ਲੋੜ ਨਹੀਂ, ਇਹਨੇ ਫੂਕ ਨਾਲ ਹੀ ਮਰ ਜਾਣਾ ਸੀ ਸੱਪ ਦੀ ਨਾਲ।
ਦੋਸਤੋ ਇਦਾਂ ਦੇ ਕੰਮ ਆ। ਕੈਮਰਾਮੈਨ ਸਾਹਿਬ ਆਇਓ ਮਾੜਾ ਜਿਹਾ ਅੱਗੇ ਤੁਸੀਂ ਆਹ ਵਿਖਾ ਦੀ, ਇੱਥੇ ਵਿਖਾ ਦੀ ਕਿੱਥੇ ਸੱਪ ਆ, ਲੋਕਾਂ ਨੂੰ ਵਿਖਾ ਦੇ ਇੱਥੇ ਲੱਗ ਗਿਆ।
ਅੱਗੇ ਚੱਲ ਜਾਓ ਹੋ ਜੀ।
ਤੇ ਤੁਸੀਂ ਸਿਰਫ ਉਹਨਾਂ ਨੂੰ ਵਿਊ ਦਿੰਦੇ ਜੇ ਜਿਹੜੇ ਲੋਕ ਆਪਦੇ ਲੀੜੇ ਲਾਉਂਦੇ ਆ, ਜਿਹੜੇ ਗਲਤ ਬੋਲਦੇ ਆ। ਟੈਲੈਂਟ ਵਾਲੇ ਬੰਦਿਆਂ ਨੂੰ ਤੇ ਯਾਰ ਤੁਸੀਂ ਸਪੋਰਟ ਹੀ ਨਹੀਂ ਕਰਦੇ।
ਇਦਾਂ ਹੀ ਇਦਾਂ ਹੀ।
ਇੱਧਰ 16 1700 ਵੀਡੀਓ ਪਾ ਕੇ 16 17 ਰੁਪਈਏ ਵੀ ਨਹੀਂ ਆਉਂਦੇ ਤਾਂ ਮੈਡਮਾਂ ਨੂੰ ਤੁਸੀਂ ਲੱਖਾਂ ਰੁਪਈਆ ਦੇਈ ਜਾਂਦੇ ਜੇ ਜਿਹਨੇ ਤੁਹਾਨੂੰ ਦੇਣਾ ਲੈਣਾ ਕੋਲ ਨਹੀਂ।
ਹੂੰ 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 ਹੂੰ
ਕਿਉਂ ਸ਼ਾਹੀ?
ਆਪੇ ਆਊ ਬਾਬਾ।
ਕੱਢੂਗਾ ਹੁਣ।
ਵੱਢਿਆ ਗਿਆ
ਇਹ ਛੱਡ ਨਹੀਂ ਨਾ ਸਕਦਾ ਮੈਨੂੰ।
ਹੂੰ ਗਾਂਹ ਚੱਲ ਜੂਗਾ
ਗਾਂਹ ਚਲਾ ਜਾਣਾ ਨੇ, ਛੱਡ ਮੈਂ ਨਹੀਂ ਸਕਦਾ, ਬਾਹਰ ਉਹ ਨਹੀਂ ਆਉਂਦਿਆ।
ਇੱਕ ਦਿਨ ਪਤਾ ਕੀ ਕਰਦਾ ਹਣੀ, ਮੇਰਾ ਨਾ ਫੋਨ ਹੈ ਨਾ ਜਿਹੜਾ।
ਇਹ ਬਣਿਆ ਹੀ ਸੱਪ ਦੇ ਮੂੰਹ 'ਚ ਕੋੜ ਕਿੱਲੀ ਵਾਲਾ ਸੱਪ ਬਾਬਾ, ਨਾ ਛੱਡਣ ਜੋਗਾ ਤੇ ਨਾ ਲੰਘਾਉਣ ਜੋਗਾ।
ਟੈਂਕੀ ਦੇ ਕਿੰਨੇ ਨਾਟਾ ਢਿੱਲੀ ਕਰੀਏ ਮਾੜੀ ਜੀ ਥੱਲੇ ਆ ਜੇ।
ਇਹ ਲੱਥਣੀ ਨਹੀਂ ਨਾ।
ਇਹ ਲ-
ਨਹੀਂ ਤੇ ਫਿਲਟਰ ਦੇ ਕੱਢੋ ਹਾਂ ਜੀ ਬਾਹਰ।
ਹਾਂਜੀ
ਫਿਲਟਰ ਲੈ ਕੇ ਬਾਹਰ ਕੱਢੋ ਹਾਂ।
ਕਿੱਧਰ ਦੀ
ਅੱਜ ਦੀ ਪਲਾਸਟਿਕ ਦੀ ਕੱਢ ਦਿਓ।
ਨਹੀਂ ਨਹੀਂ ਫੈਂਟਰ ਲੈਣੀ ਨਹੀਂਗਾ ਉਹ ਉਧਰ ਨੂੰ ਵੜ ਗਿਆ ਸਾਰਾ।
ਉਹ ਨਿਕਲ ਕੇ ਫੈਂਟਰ ਲਾਈਨਿੰਗ ਚ ਐ ਨੂੰ ਚੱਲ ਗਿਆ ਪਹਿਲਾਂ ਤੇ ਫੈਂਟਰ ਲਾਈਨਿੰਗ ਦੇ ਉੱਤੇ ਸੀਗਾ
ਅੱਛਾ।
ਭਾਜੀ ਬੜਾ ਰਿਸਕੀ ਆ ਇਹ।
ਟੈਂਕੀ ਦੇ ਉੱਤੇ ਚੜ ਗਿਆ ਹੁਣ।
ਇਹਦਾ ਕਿਹੜਾ ਕੋਈ ਆਪਾਂ ਨੁਕਸਾਨ ਕੀਤਾ ਵਾ? ਭੈਣ ਤੇ ਮੂੰਹ ਆ ਗਿਆ ਤੇ ਬੜੇ ਧਿਆਨ ਨਾਲ ਮੈਨੂੰ ਕਹੋ, ਮੈਨੂੰ ਨਿਬੇੜਨਾ ਪੈਣਾ ਜਦੋਂ ਇਹਦਾ ਮੂੰਹ ਆਇਆ ਬਾਹਰ। ਬੜੀ ਗਲਵ ਚ ਉੱਥੇ ਪਾ ਲਏ ਤੇ ਮੇਰਾ ਹੱਥ ਨੇ ਕੰਮ ਨਹੀਂ ਕਰਨਾ।
ਗਲਵਜ਼ ਪਾ ਲਾ ਬਾਬਾ।
ਉਹ ਤੇਰੀ ਗੱਲ ਵੇ, ਇੱਕ ਡਾਇਲੋਗ ਫੇਰ ਮਾਰੀ, ਕਿਹੜਾ ਮਾਰਿਆ ਸੀ ਆ ਬਾਈ ਵਾਲਾ, ਬਾਈ ਵਾਲਾ ਕਰੀ
ਸੱਪ ਦੇ
ਲੱਗ ਜੀ ਬੜਾ
ਕਹੇ ਕਰੀ ਇੱਕ ਵਾਰੀ ਮਾਰੀ ਸਹੀ।
ਬਾਬਾ ਗਲਵਜ਼ ਪਾ ਲਾ ਯਾਰ ਸੱਪ ਸੱਪ ਦੇ ਮੂੰਹ 'ਚ ਕੋੜ ਕਿਰਲੀ ਵਾਲਾ ਸੱਪ ਬਾਬਾ, ਨਾ ਤੂੰ ਛੱਡਣ ਜੋਗਾ ਤੇ ਨਾ ਉਹਨੂੰ ਰੱਖਣ ਜੋਗਾ।
ਕਿਹੜਾ ਇਹ ਟ੍ਰਿਪਲ ਤੇ ਆ ਜਾ ਗਲਵ ਇਹ ਪਾ ਲਿਆ, ਹੱਥ ਕੰਮ ਘੱਟ ਕਰਨੇ ਆ।
ਪੀਸ਼ੀ ਨਹੀਂ ਫੜੀ ਜਾਂਦੀ ਮੇਰਾ
ਕਹਿੰਦੇ ਨੇ ਹਾਂ ਸਟੇ ਪਕੜ ਘੱਟ ਜਾਣੀ ਹੈ।
ਆ ਉਹ ਚੱਕਰ ਆ ਨਾ, ਪੀਸ਼ੀ ਫਿਰ ਫੜੀ ਦੀ ਆਦੀ
ਕੋਈ ਨਹੀਂ ਹੁਣ ਮੈਂ ਕੱਢ ਕੇ ਹੀ ਜਾਊਂ ਇਹਨੂੰ
ਉਹ ਵੀ ਕਰਦੇ ਵੀ ਪਿੱਛੇ। ਕਰਨੇ ਕੰਮ।
ਗਾਂ ਤੇ ਫੜਿਆ।
ਮੈਂ ਚਲੋ ਨਿਕਲ ਨਹੀਂ ਗਿਆ ਵਾ ਮਾਸਾ ਵੀ
ਖੜਕਾ ਖੁੜਕਾ ਕਰੀਏ ਤੇ
ਸਾਰਾ ਕੁਝ ਕਰ ਦੇ ਆਇਆ ਪੁੱਤ ਆਇਆ, ਤੈਨੂੰ ਪਤੀਸਾ ਵੀ ਖਵਾਵਾਂਗੇ।
ਚਾਹ ਗਈਆਂ ਨਾ
ਸ਼ਾਹ ਨੂੰ ਪਾਈਆ ਪਤੀਸਾ ਘੁਮਾਉਣਾ ਪੈਣਾ ਵਾ ਸ਼ਾਹ ਇਹਨੇ ਪਾਈਆ ਪਤੀਸਾ ਖਾਣਾ ਫੇਰ
ਹਾਂ
ਜੋ ਮਰਜ਼ੀ ਖਵਾਈ
ਬਾਹਰ ਆਉਣਾ।
ਮੈਂ ਨਾ ਖਵਾ ਦਾਂ ਸਪਰੇਅ ਖਵਾ ਦੀ ਭਾਵੇਂ
ਆਈ ਆ ਭਾਵੇਂ ਖਵਾਈ ਆਈ ਸਪਰੇਅ ਆਈਆਂ ਮਾਰ ਮਾਰ ਇਹਨੂੰ
ਜਿਹਦਾ ਢਿੱਲ ਨਹੀਂ
ਬਾਵੜਾ ਤਗੜਾ ਹਾਂ ਤਗੜਾ ਸੱਪ ਦਾ ਗੁਰੂਆ।
ਹੂੰ।
ਭਾਈ।
ਵੇਖ ਲਾ ਤੁਸੀਂ ਆਂਦੇ ਸੱਪ ਦੇ ਪੈਰ ਨਹੀਂ ਹੁੰਦੇ ਵੇਖ ਲੋ
ਹਾਂ ਸੱਪ ਦੀ ਵੀ ਲੱਭ ਗਈ।
ਸੱਪ ਦੇ ਪੈਰ ਵੀ ਲੱਭ ਗਏ ਆ ਇੰਨਾ ਜਗੜਬੰਦ ਮਾਰਿਆ ਉਹਨੇ ਹਿੱਲ ਬਾਬਾ ਤਾਂ ਨੂੰ ਤੁਰੇ ਜਾਂਦਾ ਸੱਪ।